ਜਦੋਂ ਮਰੇ ਕੋਈ ਇਨਸਾਨ ਬੜੇ ਵੈਣ ਪੈਂਦੇ ਵੇਖੇ ਮੈਂ ਮਰੇ ਕੋਈ ਇਨਸਾਨ ਤੇ ਵੈਣ ਪੈਂਦੇ ਵੇਖੇ ਮੈਂ ਕਈ ਜਾਨਵਰ ਦੁਨੀਆ ਛੱਡ ਜਾਂਦੇ ਛੜਕਾਂ ਤੇ ਤੇ ਰੋਲਦੇ ਵੇਖੇ ਮੈਂ ਅੱਜ ਰੌਲਾ ਪੈ ਰਿਹਾ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਕਈ ਮੌਤਾਂ ਹੋਈਆਂ ਅੱਜ ਪਹਿਲੀ ਵਾਰੀ ਵੇਖਿਆ ਕੋਈ ਜਾਨਵਰਾਂ ਵਾਸਤੇ ਰੌਲਾ ਪਾ ਰਿਹਾ ਹੋਵੇ ਪਹਿਲੀ ਵਾਰ ਵੇਖਿਆ ਕੋਈ ਜਾਨਵਰਾਂ ਵਾਸਤੇ ਦਰਦ ਲਿਆ ਰਿਹਾ ਹੋਵੇ ਅਸਲ ਵਿੱਚ ਦਰਦ ਘਾਟਾ ਰਾਜਨੀਤਿਕ ਮੁੱਦਾ ਜ਼ਿਆਦਾ ਆ ਅਸਲ ਵਿੱਚ ਉਸ ਪਰਿਵਾਰ ਦੇ ਨਾਲ ਲੋਕਾਂ ਨੂੰ ਹਮਦਰਦੀ ਘਾਟਾ ਤੇ ਇਹ ਰਾਜ ਰਾਜਨੀਤਿਕ ਮੁੱਦਾ ਜ਼ਿਆਦਾ ਆ ਇਹ ਥੱਲੇ ਸਿੱਟਣ ਤੇ ਤਾਂ ਚੱਕੰਦਾ ਕੰਮ ਰੱਖਿਆ ਹੋਇਆ ਹੋਰ ਲੋਕਾਂ ਦੀ ਪ੍ਰਵਾਹ ਨਹੀਂ ਤਾਂ ਹੀ ਤਾਂ ਕਹਿ ਰਿਆਂ ਕਿ ਇਨਸਾਨ ਮਰੇ ਤਾਂ ਵੈਣ ਪੈਂਦੇ ਵੇਖੇ ਮੈਂ ਹਰ ਰੋਜ਼ ਸੜਕਾਂ ਤੇ ਜਾਨਵਰ ਮਰਦੇ ਤੇ ਰੁੱਲਦੇ ਵੇਖੇ ਮੈਂ ਕਿਉਂਕਿ ਜਿਹੜੇ ਆਮ ਲੋਕ ਆ ਇਹ ਜਾਨਵਰਾਂ ਦੇ ਵਿੱਚੋਂ ਆਉਂਦੇ ਆ ਇਹਨਾਂ ਨੂੰ ਬਹੁਤਾ ਕੋਈ ਰੋਣ ਵਾਲਾ ਨਹੀਂ ਹੁੰਦਾ ਇਹਦੇ ਵੱਲ ਕੋਈ ਝਾਤੀ ਮਾਰਨ ਵਾਲਾ ਨਹੀਂ ਹੁੰਦਾ ਅੱਜ ਰੌਲਾ ਪੈ ਰਿਹਾ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਕਈ ਮੌਤਾਂ ਹੋ ਚੁੱਕੀਆਂ ਮਜੀਠੇ ਹਲਕੇ ਦੇ ਵਿੱਚ ਤੇ ਅੱਜ ਮੈਂ ਸਰਦਾਰ ਭਗਵੰਤ ਮਾਨ ਜੀ ਨੂੰ ਕਹਿਣਾ ਉਹਨਾਂ ਦੇ ਕਈ ਐਮਐਲਏ ਨੂੰ ਕਹਿਣਾ ਜਦ 2020-21 ਦੇ ਵਿੱਚ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਸ ਟਾਈਮ ਵੀ ਕਈ ਮੌਤਾਂ ਹੋਈਆਂ ਸੀਗਾ ਤੇ ਉਸ ਟਾਈਮ ਜਾ ਕੇ ਕੈਪਟਨ ਮਰਿੰਦਰ ਸਿੰਘ ਖਣੀ ਗਏ ਸੀਗੇ ਖਣੀ ਫੋਨ ਕੀਤਾ ਸੀ ਤੇ ਉਸ ਟਾਈਮ ਤੇ ਭਗਵੰਤ ਮਾਨ ਨੇ ਮੁੱਦਾ ਬਣਾਇਆ ਸੀ ਤੇ ਭਗਵੰਤ ਮਾਨ ਦਾ ਕਐਮਐਲਏ ਸੀ ਜਿਹੜਾ ਰੌਲਾ ਪਾ ਰਿਆ ਸੀ ਕਿ ਤੂੰ ਪੀ ਜੈਰੀਲੀ ਸ਼ਰਾਬ ਉਹ ਕਾਂਗਰਸ ਦੇ ਐਮਐਲਏ ਦੇ ਪੀਏ ਨੂੰ ਖਣੀ ਐਮਐਲਏ ਨੂੰ ਆਂਦਾ ਸੀ ਕਿ ਆਖੇ ਤੂੰ ਪੀ ਜੈਰੀਲੀ ਸ਼ਰਾਬ ਤੈਨੂੰ 10 ਲੱਖ ਰੁਪਈਆ ਦੇਣਾ ਅੱਜ 10 ਲੱਖ ਰੁਪਈਆ ਕੌਣ ਦੇਊਗਾ ਕੌਣ ਦੇਊਗਾ ਅੱਜ 10 ਲੱਖ ਰੁਪਈਆ ਕਹਿੰਦੇ ਸ਼ਰਾਬ ਵੇਚਣ ਵਾਲੇ ਇਹ ਜ਼ਹਿਰੀਲੇ ਸ਼ਰਾਬਾਂ ਵੇਚਣ ਵਾਲੇ ਮੰਤਰੀਆਂ ਦੀਆਂ ਗੱਡੀਆਂ 'ਚ ਰਹਿੰਦੇ ਆ ਅੱਜ ਕੌਣ ਬੋਲੂਗਾ ਕੌਣ ਅੱਜ ਵੇਖੂਗਾ ਇਹ 4 ਦਿਨਾਂ ਦੀ ਆ ਕਿ 4 ਦਿਨ ਦੀ ਚਾਂਦਨੀ ਫਿਰ ਹਨੇਰੀ ਰਾਤ ਇਹ 4-5 ਦਿਨਾਂ ਦਾ ਮੁੱਦਾ ਜਿਹੜੇ ਲੋਕ ਵੇਖਣਗੇ ਪੱਤਰਕਾਰ ਪਹੁੰਚਣਗੇ ਕਿ 2020-21 ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਲਗਭਗ ਸੈਂਕੜੇ ਦੇ ਹਿਸਾਬ ਦੇ ਨਾਲ ਮੌਤਾਂ ਹੋਈਆਂ ਸੀ ਉਸ ਟਾਈਮ ਤਾਂ ਬਹੁਤ ਲੋਕ ਗਏ ਬੜੇ ਰਾਜਨੀਤਿਕ ਲੀਡਰ ਗਏ ਕੀ ਅੱਜ ਕੋਈ ਉਹਨਾਂ ਦਾ ਜਾ ਕੇ ਕਿਸੇ ਨੇ ਪਤਾ ਲਿਆ ਹੈ ਕਿਸੇ ਕੋਲ ਕੋਈ ਜਵਾਬ ਕੋਈ ਪਤਾ ਨਹੀਂ ਕਿਸੇ ਕੋਲ ਇੱਕ ਮੈਂ ਅਜ ਤੋਂ ਮਹੀਨਾ ਪਹਿਲਾਂ ਬੋਲਿਆ ਸੀ ਜਦਾ ਘਟ ਆਉਂਦੀ ਰੀਤ ਚੱਲੀ ਸੀਗੀ ਤੇ ਮੈਂ ਕਿਹਾ ਸੀ ਕਿ ਜਿੰਨਾ ਇਥੋਂ ਸ਼ਰਾਬ ਬੰਦ ਨਹੀਂ ਹੋਣੀ ਬੀੜੀ ਬੰਦ ਨਹੀਂ ਹੋਣੀ ਇੱਕ ਮੂਰਖ ਪ੍ਰਾਣੀ ਨੇ ਇਹ ਲਿਖਿਆ ਸੀ ਇਹ ਜਿਹੜੇ ਕਹ ਲੋ ਮਨਜ਼ੂਰ ਸੁਧਾ ਨਸ਼ੇ ਆ ਤੇ ਅੱਜ ਫਿਰ ਮਨਜ਼ੂਰ ਸੁਧਾ ਨਸ਼ਿਆਂ ਦੇ ਨਾਲ ਮੌਤ ਹੋ ਰਹੀਆਂ ਆ ਵੇਖੋ ਜਿਹੜੇ ਕਹਿੰਦੇ ਸੀ ਕਦੇ ਸਿਕਟਾਂ ਦੇ ਨਾਲ ਬੰਦੇ ਨਹੀਂ ਮਰੇ ਜਿਹੜੇ ਕਹਿੰਦੇ ਸੀ ਸ਼ਰਾਬ ਨਾਲ ਕਦੇ ਬੰਦੇ ਨਹੀਂ ਮਰੇ ਆ ਮਰੇ ਪਏ ਦੱਸੋ ਹੁਣ ਕਿ ਰਾਜਨੀਤਿਕ ਮੁੱਦਾ ਹੀ ਰਹਿ ਜਾਊਗਾ ਭਗਵੰਤ ਮਾਨ ਜੀ ਸਮਝਾਓ ਤੁਹਾਡੇ ਉਹਨਾਂ ਕੌਲੀ ਚੱਟਾਂ ਨੂੰ ਜਿਹੜੇ ਸੱਚ ਤੇ ਅਰੇ ਕਮੈਂਟ ਕਰਦੇ ਆ ਕੌ ਉਹਨਾਂ ਕੌਲੀ ਚੱਟਾ ਨੂੰ ਕਿ ਉਹਨਾਂ ਦੇ ਘਰਾਂ ਦੇ ਹਾਲਾਤ ਪੁੱਛੋ ਅੱਜ ਬਹੁਤ ਸਾਰੇ ਰਾਜਨੀਤਿਕ ਲੀਡਰ ਪਹੁੰਚ ਜਾਣਗੇ ਬਹੁਤ ਸਾਰੇ ਪੱਤਰਕਾਰ ਪ੍ਰਾਪਤ ਪਹੁੰਚ ਜਾਣਗੇ ਮੈਂ ਕੋਈ ਮਾੜਾ ਨਹੀਂ ਆਂਦਾ ਕਿਸੇ ਨੂੰ ਪਰ ਅੱਜ ਕਈ ਪੰਜਾਬ ਦੇ ਸਿਆਂਦੇ ਵਿੱਚ ਜ਼ਹਿਰੀਲੀ ਸ਼ਰਾਬ ਵਰਤ ਰਹੀ ਹੋਊਗੀ ਤਾਂ ਕੰਗਾ ਪੱਤਰਕਾਰਾਂ ਨੂੰ ਫੋਨ ਗਏ ਹੋਣ ਆ ਉਸ ਟਾਈਮ ਕੋਈ ਨਹੀਂ ਬੋਲਿਆ ਅੱਜ ਮੌਤ ਹੋ ਗਈ ਆ ਅੱਜ ਬੋਲ ਰਿਹਾ ਤੇ ਜਿਨ੍ਹਾਂ ਨੇ ਘਰ ਰੋਲਨੇ ਸੀ ਉਹ ਰੋਲ ਚੁੱਕੇ ਆ ਹੁਣ ਇਹ ਨਹੀਂ ਪਤਾ ਭਗਵਾਨ ਤਮਾਮ ਦਾ ਇਹ ਕਹਦੇ ਕਿ ਅਸੀਂ 5-5 ਲੱਖ ਰੁਪਇਆ ਗਰਾਂਟ ਦਿੰਨੇ ਆ ਇਹਨਾਂ ਨੂੰ ਮਤਲਬ ਮੁਆਵਜ਼ਾ ਦਿੰਨੇ ਆ 5-5 ਲੱਖ ਦੇ ਨਾਲ ਲੋਕ ਨਹੀਂ ਮਰਦੇ 5-5 ਲੱਖ ਦੇ ਨਾਲ ਲੋਕ ਨਹੀਂ ਮੁੜਦੇ 5-5 ਲੱਖ ਦੇ ਨਾਲ ਲੋਕਾਂ ਦੇ ਘਰਾਂ ਦੇ ਹਾਲਾਤ ਨਹੀਂ ਸਹੀ ਹੁੰਦੇ ਜੀਦਾ ਜੀ ਜਾਂਦਾ ਰਿਹਾ ਇਸ ਦੁਨੀਆ ਤੋਂ ਉਹ ਕਦੇ ਵਾਪਸ ਨਹੀਂ ਆਉਂਦਾ ਪਰ ਮੈਂ ਇੱਕ ਗੱਲ ਕਹੂੰਗਾ ਕਿ ਅਸੀਂ ਡਰਾਮੇਬਾਜ਼ ਲੋਕ ਆ ਸਾਡੇ ਰਾਜਨੀਤਿਕ ਡਰਾਮੇਬਾਜ਼ ਆ ਅਸਲੀ ਗਿਰਗਿੱਟਾ ਹੋ ਅੱਦੇ ਸਕਿੰਟ ਤੋਂ ਪਹਿਲਾਂ ਪਹਿਲਾ ਰੰਗ ਬਦਲਦੇ ਆ ਸਾਡੇ ਗਿਰਗਿੱਟ ਜਿਹੜੇ ਉਹ ਸਿਰਫ ਤੇ ਸਿਰਫ ਮਸਲਿਆਂ ਤੇ ਬੋਲਦੇ ਆ ਮਸਲਿਆਂ ਤੋਂ ਪਹਿਲਾਂ ਉਹਨਾਂ ਦੀ ਕੋਈ ਅੱਖ ਨਹੀਂ ਹੁੰਦੀ ਸਾਡੇ ਗਿਰਗਿੱਟ ਜਿੰਨੇ ਮੰਤਰੀ ਇੱਥੇ ਉਹਨਾਂ ਗਿਰਗਿੱਟਾਂ ਨੂੰ ਇਹ ਨਹੀਂ ਪਤਾ ਕਿ ਹਾਲਾਤ ਔਰ ਨਸ਼ਾ ਕਿਵੇਂ ਸੁਧਾਰਨਾ ਅੱਜ ਤੱਕ ਤੁਸੀਂ ਕੁਰਸੀਆਂ ਨੂੰ ਲੱਗੇ ਹੋਏ ਆ ਤੁਸੀਂ ਇਸਾਂ ਅੱਗੇ ਲੱਗੇ ਹੋਏ ਆ ਤੁਸੀਂ ਗੱਡੀਆਂ ਨੂੰ ਚੁੰਬੜੇ ਹੋਏ ਆ ਤੁਹਾਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਤੁਸੀਂ ਬਿਜ਼ਨਸਮੈਨਾਂ ਦੇ ਘਰਾਂ 'ਚ ਜਾਣਾ ਗਿੱਜੇ ਹੋਏ ਆ ਠੇਕੇਦਾਰ ਤੁਹਾਡੇ ਭਾਈਵਾਲ ਹੁੰਦੇ ਆ ਨਸ਼ਾ ਤੱਕਸਰ ਤੁਹਾਡੇ ਭਾਈਵਾਲ ਹੁੰਦੇ ਆ ਕਿਉਂਕਿ ਤੁਹਾਨੂੰ ਪਤਾ ਨਹੀਂ ਲੱਗਦਾ ਉਹ ਕਦੋਂ ਤੁਹਾਨੂੰ ਵਰਤ ਕੇ ਲੰਘ ਜਾਂਦੇ ਆ 5 ਸਾਲਾਂ ਦੇ ਵਿੱਚ ਬਾਅਦ ਜਿਹੜੀ ਕੋਈ ਹੋਰ ਸਰਕਾਰ ਆਊ 2 ਸਾਲਾਂ ਬਾਅਦ ਉਦੋਂ ਫੇਰ ਇਹਨਾਂ ਦੀ ਯਾਰੀ ਪਾਊਗੀ ਪਰ ਜ਼ੈਰੀਲੀ ਸ਼ਰਾਬ ਦਾ ਹੁਣ ਹੀ ਰੌਲਾ ਕਿਉਂ ਪੈ ਰਿਹਾ ਕਿਹੜੀ ਉਹ ਸਰਕਾਰ ਆ ਭਗਵੰਤ ਮਾਨ ਕੋਲ ਕਿੰਨੇ ਮਹਿਕਮੇ ਆ ਕੀ ਤੁਹਾਨੂੰ ਇੱਕ ਵੀ ਮਹਿਕਮੇ ਨੇ ਨਹੀਂ ਦੱਸਿਆ ਉਹਨਾਂ ਮਹਿਕਮਿਆਂ ਨੂੰ ਬਾਹਰ ਕੱਢੋ ਡਿਸਮਿਸ ਕਰੋ ਉਹਨਾਂ ਬੰਦਿਆਂ ਨੂੰ ਪਰ ਡਿਸਮਿਸ ਕਰਕੇ ਕੋਈ ਅਹੁਦੇਦਾਰਾਂ ਨੂੰ ਇਹ ਮਸਲੇ ਹੱਲ ਨਹੀਂ ਹੋਣੇ ਇਹ ਮਸਲਾ ਠੰਡਾ ਕਰਨ ਵਾਸਤੇ ਹੁੰਦਾ ਕਿ ਅਸੀਂ ਫਲਾਣੇ ਨੂੰ ਡਿਸਮਿਸ ਕਰਤਾ ਅਸੀਂ ਕਰਦੇ ਜੀਆਂ ਨੂੰ 5-5 ਲੱਖ ਰੁਪਈਆ ਦੇਤਾ ਇਹ ਮਸਲਾ ਠੰਡਾ ਕਰਤਾ दारू ਪੀਤੀ ਉਹਨਾਂ ਨੇ दारू ਦੇ ਨਾਲ ਮੌਤ ਹੋਈ ਆ ਜੇਕਰ ਫੈਕਟਰੀਆਂ ਵਾਲਿਆਂ ਦੀ दारू ਨਾਲ ਮੌਤ ਹੋਈ ਆ ਤਾਂ ਫੇਰ ਫੈਕਟਰੀਆਂ ਵਾਲਿਆਂ ਦੀ ਜਾਂ ਤਾਂ ਫੈਕਟਰੀ ਬੰਦ ਕਰੋ ਜਾਂ ਜਿਨਨੇ ਘਰਾਂ ਦੇ ਵਿੱਚ ਮੌਤ ਹੋਈ ਆ ਉਹਨਾਂ ਦੇ ਪਰਿਵਾਰ ਦਾ ਖਰਚਾ ਔਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਔਰ ਉਹਨਾਂ ਨੂੰ 20-20 ਲੱਖ ਰੁਪਇਆ ਦਵਾਓ ਜੇ ਕਰੇ ਕਿਸੇ ਬੰਦੇ ਹੋਰ ਕੱਢਣ ਆਲੇ ਆ ਗਿਆ ਤੁਹਾਡੇ ਨਾਲ ਗੱਡੀਆਂ 'ਚ ਰਹਿਣ ਆਲੇ ਆ ਤਾਂ ਭਗਵਾਨ ਤਮਾਨ ਤੈਨੂੰ ਮੈਂ ਥਾਪੀ ਮਾਰ ਕੇ ਆਣਾ ਤੂੰ ਕੱਖ ਨਹੀਂ ਕਰ ਸਕਦਾ ਤੇਰੇ ਵਿੱਚ ਕੱਲੀਆਂ ਗੱਲਾਂ ਤੂੰ ਗੱਲਾਂ ਦਾ ਡਰਾਮੇਬਾਜ਼ ਤੂੰ ਗੱਲਾਂ ਦਾ ਕੜਾ ਬਣਾ ਸਕਦਾ ਤੂੰ ਕੱਖ ਨਹੀਂ ਕਰ ਸਕਦਾ ਬੜੇ ਤੇਰੇ ਮੁੱਦੇ ਚੱਲੇ ਪੰਜਾਬ ਦੇ ਵਿੱਚ ਬੜੇ ਤੇਰੇ ਐਮਐਲਏਾਂ ਦੇ ਰੌਲੇ ਪਏ ਪਰ ਤੂੰ ਇੱਕ ਵਾਰੀ ਵੀ ਨਹੀਂ ਬੋਲਦਾ ਤੂੰ ਤੇਰੇ ਐਮਐਲਏਾਂ ਦੇ ਤੇਰੀ ਸਰਕਾਰ ਦੇ ਜਦੋਂ ਰੌਲੇ ਪੈਂਦੇ ਆ ਮਾਫੀ ਚਾਉਣਾ ਇਹ ਸ਼ਬਦ ਕਹਿਣ ਲੱਗਿਆ ਉਸ ਟਾਈਮ ਤੇ ਗੁੰਗੇ ਦੀ ਆਤਮਾ ਤੇਰੇ ਚ ਆ ਜਾਂਦੀ ਕਿਸੇ ਦੀ ਆ ਆ ਕਰਨ ਤੋਂ ਸਵਾਇ ਕੱਖ ਨਹੀਂ ਹੁੰਦਾ ਜਦੋਂ ਕਿਸੇ ਵਿਰੋਧੀ ਧਿਰ ਦਾ ਰੌਲਾ ਪੈ ਜੇ ਉਸ ਟਾਈਮ ਤੇ ਇੰਜ ਲੱਗਦਾ ਜਿਵੇਂ ਕੋਈ ਪੰਜਾਬ ਦਾ ਦਰਦੀ ਇਸ ਦੁਨੀਆ ਤੋਂ ਸ਼ਹੀਦ ਹੋ ਕੇ ਗਿਆ ਹੋਵੇ ਕਿ ਉਹਦੀ ਆਤਮਾ ਤੇਰੇ ਚਾਹੀ ਹੋਵੇ ਪਰ ਅੱਜ ਚੁੱਪ ਹੋਊਗਾ ਭਗਵੰਤ ਮਾਨ ਕੱਲੀ ਪ੍ਰਿੰਸ ਕਾਨਫਰੈਂਸ ਕਰੂਗਾ ਕੱਲੇ ਕਰਦੇ ਜੀਆਂ ਦਾ ਪਤਾ ਲੈਣ ਜਾਊਗਾ ਹੋਰ ਉਹਨਾਂ ਦੇ ਨਾਲ ਕੱਖ ਕੱਖ ਨਹੀਂ ਖੜਦਾ ਕੀ ਆ ਤੁਹਾਡੇ ਜਿਹੜੇ ਮਹਿਕਮੇ ਆ ਇਹ ਨਿਗਾਹ ਨਹੀਂ ਮਾਰ ਸਕਦੇ ਹੋਂਟਾ ਸ਼ਰਾਬ ਦੇ ਨਾਲ ਮੌਤਾਂ ਹੋ ਰਹੀਆਂ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਆ ਥਾਂ-ਥਾਂ ਤੁਸੀਂ ਪੋਸਟਰ ਲਾਏ ਆ WhatsApp ਤੇ ਜਾਣਕਾਰੀ ਦਿਓ ਸਾਨੂੰ ਐਂ ਕਰੋ ਸਾਨੂੰ ਆਹ ਕਰੋ ਜਾਣਕਾਰੀ ਅਸੀਂ ਦੇਣੀ ਆ ਤੈਨੂੰ ਕੀ ਲੋੜ ਸੀ ਜੇ ਜਾਣਕਾਰੀ ਦੇਣੀ ਸੀ ਫਿਰ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਵੇਲੇ ਉਹਨੂੰ ਜਾਣਕਾਰੀ ਦੇ ਦਿੰਦਾ ਪ੍ਰਕਾਸ਼ ਸਿੰਘ ਦੀ ਬਾਦਲ ਵੇਲੇ ਸਰਕਾਰ ਸੀ ਜਿਹੜੀ ਉਹ ਤੋਂ ਉਹਨਾਂ ਨੂੰ ਜਾਣਕਾਰੀ ਦੇ ਦਿੰਦਾ ਤੈਨੂੰ ਕੀ ਲੋੜ ਪਈ ਸੀ ਪ੍ਰਧਾਨ ਮੰਤਰੀ ਦੀ ਕੀ ਲੋੜ ਪਈ ਸੀ ਮੁੱਖ ਮੰਤਰੀ ਬੰਦੀ ਉਸ ਟਾਈਮ ਤੇ ਲੋਕਾਂ ਨੂੰ ਰਾਏਆਂ ਦਿੱਤੀਆਂ ਸੀ ਕਿ ਕਿਵੇਂ ਆ ਕੰਮ ਹੋਣਿਆ ਕਿਵੇਂ ਉਹ ਕੰਮ ਹੋਣਿਆ ਕਿਵੇਂ ਆ ਕੰਮ ਹੋਣੇ ਇਹ ਗੱਲ ਕਰਾਂ ਜਨਾਬ ਗੱਲ ਸੱਚੀ ਆ ਜਿਹੜਾ ਪੰਜਾਬ ਦਾ ਦਰਦ ਦੀ ਆਪਦੀ ਮਾਤਾ ਆਪਦੀ ਭੈਣ ਜੀ ਦੇ ਆਪਦੀ ਘਰ ਵਾਲੀ ਦੇ ਗਲੇ ਚ ਸੋਨਾ ਕੰਨਾਂ ਚ ਸੋਨਾ ਹੱਥਾਂ ਚ ਸੋਨਾ ਪਵਾਉਣ ਲੱਗ ਜੇ ਉਹ ਪੰਜਾਬ ਦੇ ਹਾਲਾਤ ਨਹੀਂ ਚੇਂਜ ਕਰ ਸਕਦਾ ਪੰਜਾਬ ਚੋਂ ਨਸ਼ਾ ਤਖਸਰੀ ਨਹੀਂ ਖਤਮ ਕਰ ਸਕਦਾ ਜਿਹੜਾ ਬੰਦਾ ਗਰਾਊਂਡ ਲੈਵਲ ਤੋਂ ਉੱਠ ਕੇ 3-3 ਲੱਖ ਦੇ ਬੂਟ ਪਾਉਣ ਲੱਗ ਜੇ ਉਹ ਬੰਦਾ ਹਾਲਾਤ ਸੈੱਟ ਨਹੀਂ ਕਰ ਸਕਦਾ ਕਿਉਂਕਿ ਉਹਨੂੰ ਰਾਜਿਆਂ ਦੀ ਫੀਲਿੰਗ ਆਉਣ ਲੱਗੀ ਤੇ ਇਤਿਹਾਸ ਗਵਾਹ ਬਹੁਤ ਸਾਰੇ ਰਾਜੇ ਸੀ ਇਸ ਦੁਨੀਆ ਤੇ ਬਹੁਤ ਸਾਰੇ ਰਾਜੇ ਸੀ ਇਸ ਦੇਸ਼ ਤੇ ਉਹਨਾਂ ਨੇ ਕਦੇ ਆਮ ਲੋਕਾਂ ਦੀ ਗੱਲ ਨਹੀਂ ਕੀਤੀ ਸਿਵਾਏ ਦਿਖਾਵੇ ਤੋਂ ਜਿਵੇਂ ਰਾਜਾ ਭੋਲਾ ਹੁੰਦਾ ਸੀ ਤੇ ਉਹਨੂੰ ਚਲਾਉਣ ਵਾਲੇ ਬਿਜ਼ਨਸਮੈਨ ਹੁੰਦੇ ਸੀ ਉਸੇ ਤਰ੍ਹਾਂ ਰਾਜਿਆ ਉਹ ਸਤੌਜ ਰਾਜਿਆ ਤੂੰ ਵੀ ਭੋਲਾ ਤੈਨੂੰ ਚਲਾਉਣ ਵਾਲੇ ਬਿਜ਼ਨਸਮੈਨ ਆ ਜਿਵੇਂ ਉਹਨਾਂ ਰਾਜਿਆਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ ਤੇ ਨਾਮੋ ਨਿਸ਼ਾਨ ਤੇਰਾ ਵੀ ਨਹੀਂ ਰਹਿਣਾ ਕਦੇ ਕਿਆ ਕਰਨਗੇ ਕਾਇਆ ਸੀ ਗੱਲਾਂ ਚ ਲਾ ਕੇ ਪੰਜਾਬ ਲੈ ਗਿਆ ਸੀ ਇਹ ਯਾਦ ਰੱਖੋ ਤੁਹਾਡਾ ਜਿਹੜਾ ਕਰਤਾਰ ਸੀ ਉਹ ਲੋਕਾਂ ਪ੍ਰਤੀ ਸੀ ਪਰ ਅੱਜ ਬਿਜ਼ਨਸ ਪ੍ਰਤੀ ਹੋ ਗਿਆ ਤਾਂ ਜਿਹੜੀਆਂ ਭਰਾਵੋ दारूਆਂ ਇਹ दारूਆਂ ਨੂੰ ਕੋਈ ਨਹੀਂ ਰੋਕ ਸਕਦਾ ਰੋਕਣ ਵਾਲੇ ਜਦੋਂ ਆਪ ਨਾਲ ਬਹਿ ਜਾਣ ਉਦੋਂ ਕੱਖ ਨਹੀਂ ਹੋ ਸਕਦਾ ਜਦੋਂ ਠੇਕੇਦਾਰਾਂ ਦੀ ਯਾਰੀ ਬਿਜ਼ਨਸ ਮੈਨਾਂ ਦੀ ਯਾਰੀ ਮੰਤਰੀਆਂ ਨਾਲ ਪੈ ਜੇ ਫੰਡ ਟੈਕਸਾਂ ਦੇ ਵਿੱਚ ਪੈ ਜੇ ਉਸ ਟਾਈਮ ਤੇ ਕੱਖ ਨਹੀਂ ਹੋ ਸਕਦਾ ਗੁਟਕਾ ਬੀੜੀ ਸਰਗਟ ਆ ਚੈਨੀ ਖੈਨੀ ਕੁਲਿਪ ਇਹ ਕੈਂਸਰ ਦੀ ਸਕੀ ਭੈਣਾ ਕੈਂਸਰ ਦੀ ਬਿਮਾਰੀ ਦੀ ਸਕੀ ਭੈਣਾ ਜਦੋਂ ਇਹ ਕਿਸੇ ਨੇ ਬੁੱਲਾਂ ਚ ਰੱਖ ਲਿਆ ਉਸ ਟਾਈਮ ਤੇ ਕੈਂਸਰ ਫਿਰ ਆਪਦੀ ਭੈਣ ਨੂੰ ਮਿਲਣਾ ਹੁੰਦਾ ਵੀ ਕਿਸੇ ਨੇ ਕੁਲਪ ਬੁੱਲਾਂ ਚ ਰੱਖੀ ਆ ਤੇ ਮੇਰੀ ਭੈਣ ਮੈਨੂੰ ਆਵਾਜ਼ਾਂ ਮਾਰਦੀ ਆ ਕੈਂਸਰ ਕਹਿੰਦਾ ਮੈਂ ਭੱਜ ਕੇ ਜਾਵਾਂ ਜਿਹੜੀ ਉਹ ਕੇਸਰ ਦਾਣੇ-ਦਾਣੇ ਤੇ ਕੇਸਰ ਦਾ ਨਾਮ ਪਤਾ ਨਹੀਂ ਰਾਜਸ਼੍ਰੀ ਕੇ ਬਿੰਮਲ ਸੀ ਜਦੋਂ ਉਹ ਕੋਈ ਮੂੰਹ ਚ ਪਾਉਂਦਾ ਉਸ ਟਾਈਮ ਤੇ ਕੈਂਸਰ ਸੁੱਤਾ ਪਿਆ ਹੁੰਦਾ ਤੇ ਉਹਦੀ ਭੈਣ ਉਹਨੂੰ ਆਵਾਜ਼ ਮਾਰਦੀ ਆ ਵੀਰੇ ਕਿਸੇ ਬਗਾਨੇ ਬੰਦੇ ਨੇ ਮੈਨੂੰ ਮੂੰਹ ਚ ਪਾ ਲਿਆ ਬਿੰਮਲ ਕਹਿੰਦੀ ਆ ਤਾਂ ਕੈਂਸਰ ਮਾਰ ਕੇ ਥਾਪੀ ਕਹਿੰਦਾ ਲੈ ਭੈਣੇ ਹੁਣੀ ਆਇਆ ਜਦੋਂ ਸਾਡੇ ਤੋਂ ਕੈਂਸਰ ਦੀਆਂ ਭੈਣਾ ਕੈਂਸਰ ਦਾ ਭਰਾ ਮੰਡਲ ਬੀੜੀਆਂ ਦਾ ਸਾਡੀ ਸਰਕਾਰ ਇਹ ਨਹੀਂ ਬੰਦ ਕਰਾ ਸਕਦੀ ਕਿਉਂਕਿ ਫੰਡ ਮਿਲਦੇ ਆ ਕੰਪਨੀਆਂ ਤੋਂ ਫੈਕਟਰੀਆਂ ਤੋਂ ਤੰਬਾਕੂ ਆਲਿਆਂ ਤੋਂ ਕਿਉਂਕਿ ਉਹਨਾਂ ਨੂੰ ਟੈਕਸ ਮਿਲਦੇ ਆ ਉਹ ਕਿਉਂ ਬੰਦ ਕਰਾਉਣਗੇ ਤੇ ਸ਼ਰਾਬ ਸਿਹਤ ਲਈ ਹਾਨੀਕਾਰਕ ਦੱਸੀ ਦਾ ਬੜੇ ਲੋਕਾਂ ਨੇ ਪਰ ਸਰਕਾਰ ਵਕਾਉਂਦੀ ਆ ਪੰਜਾਬ ਦੇ ਲੋਕ ਪੀਂਦੇ ਆ ਕਹਿੰਦੇ ਦੁੱਖਾਂ ਦੀ दारू ਆ ਜਦੋਂ ਦੁੱਖ ਹੁੰਦਾ ਕਹਿੰਦੇ ਘੁੱਟ ਲਾ ਲਈ ਦੁੱਖ ਨੇੜੇ ਨਹੀਂ ਆਉਂਦਾ ਤਾਂ ਫਿਰ ਇਹ ਤਾਂ ਕੰਮ ਹੋਣਗੇ दारू ਪੀਣ ਵਾਲਾ ਜਿਹੜੇ ਗੁਜ਼ਰੇ ਆ ਇੱਥੋਂ ਦੁਨੀਆ ਤੋਂ ਗਏ ਆ ਉਹ ਨਹੀਂ ਗਏ ਉਹਨਾਂ ਦੇ ਬੱਚੇ ਮਰ ਗਏ ਉਹਨਾਂ ਦੀ ਘਰ ਵਾਲੀ ਮਰ ਗਈ ਉਹਨਾਂ ਦੀ ਮਾਂ ਮਰ ਗਈ ਉਹਨਾਂ ਦਾ ਪਿਓ ਮਰ ਗਿਆ ਉਹ ਨਹੀਂ ਮਰੇ ਕਿਸੇ ਨੇ ਕਿਹਾ ਸੀ ਨਾ ਕਹਿੰਦਾ ਸਕੂਨ ਦੀ ਜ਼ਿੰਦਗੀ ਜੀ ਕਹਿੰਦਾ ਸਕੂਨ ਉਹਦੇ ਮਿਲਣਾ ਜਿੱਦੇ ਮਰਿਆ ਹੋਇਆ ਕਹਿੰਦਾ ਕਿਉਂ ਕਹਿੰਦਾ ਮੈਂ ਸਕੂਨ ਦੇ ਨਾਲ ਪਿਆ ਹੋਣਾ ਕਿਸੇ ਨੇ ਮੈਨੂੰ ਠਾਉਣਾ ਕਿਸੇ ਨੇ ਰੋਣਾ ਕਹਿੰਦਾ ਅੱਛਾ ਕਹਿੰਦਾ ਕੋਈ ਭੱਜ ਕੇ ਲੱਕੜਾਂ ਲਿਆਊਗਾ ਕਹਿੰਦਾ ਠੀਕ ਆ ਕਹਿੰਦਾ ਕੋਈ ਖੱਫਣ ਲਿਆਊਗਾ ਕਹਿੰਦਾ ਠੀਕ ਆ ਕੋਈ ਫੱਟਾ ਲਿਆਊਗਾ ਕੋਈ ਕੁਛ ਲਿਆਊਗਾ ਕੋਈ ਹੋ ਕੇ ਦਵਾਊਗਾ ਕੋਈ ਲੋਸ ਮਿੰਟਾਂ ਕਰਾਊਗਾ ਤੇ ਕੋਈ ਪੱਟਾਂ ਤੇ ਹੱਥ ਮਾਰੂਗਾ ਕਹਿੰਦਾ ਮੈਂ ਸਕੂਨ ਦੀ ਜ਼ਿੰਦਗੀ ਚੋਦੇ ਹੋਣਾ ਤੇ ਉਹ ਤਾਂ ਭਾਈ ਸਕੂਨ ਦੀ ਜ਼ਿੰਦਗੀ ਗਏ ਗਏ ਕਿੰਨਾਂ ਦੀ ਬਦੌਲਤ ਸਰਕਾਰ ਦੀ ਬਦੌਲਤ ਹੁਣ ਕਈ ਕਹਣਗੇ ਸਰਕਾਰ ਦਾ ਕੀ ਦੋਸ਼ ਆ दारू ਇਹਨਾਂ ਨੇ ਪੀਤੀ ਆ ਗੱਲ ਸੁਣ ਬੀਬੀ ਤੇ ਆਤੀ ਮਾਂ ਤੇਰ ਅਰਗੀਆਂ ਸੋਚਾਂ ਸਾਡੇ ਦੇਸ਼ ਨੂੰ ਲੈ ਕੇ ਬੈਠੀਆਂ ਭਰਾ ਤੂੰ ਵੀ ਤੇਰੇ ਅਰਕੇ ਦੀ ਸੋਚ ਜਿਹੜੀ ਨਾ ਇਹ ਜਿਹੜੇ ਮੂਰਖ ਪ੍ਰਾਣੀ ਲੋਕ ਕਹਿੰਦੇ ਸਰਕਾਰ ਦਾ ਕੀ ਦੋਸ਼ ਸੱਟਾ ਸਰਕਾਰ ਦੇ ਅਧੀਨ ਚਿੱਟਾ ਸਰਕਾਰ ਦੇ ਅਧੀਨ ਚਾਹਵੇਗਾ ਬੰਦ ਕਰਾ ਦੇਵੇਂ ਘਰ ਜੇ ਢਾਈਆਂ ਦੇ ਖੇਡਾਂ ਖੇਡੀਆਂ ਜਾਂਦੇ ਆ ਸ਼ਰਾਬ ਦੇ ਠੇਕੇ ਤੇ ਫੈਕਟਰੀਆਂ ਸਰਕਾਰ ਬਚਾਉਂਦੀ ਆ ਆ ਬਿੰਮਲਾ ਕੁਲਿੱਪਾ ਸਰਕਾਰ ਬਚਾਉਂਦੀ ਆ ਕੀ ਕੁਛ ਆ ਇੱਥੇ ਅਤਿਆਚਾਰੀਆਂ ਨੂੰ ਸਰਕਾਰ ਬਚਾਉਂਦੀ ਆ ਇੱਥੇ ਭੈੜੀਆਂ ਭੈੜੀਆਂ ਫੈਕਟਰੀਆਂ ਲੋਕਾਂ ਦੇ ਕਹਾਨ ਕਰਨ ਵਾਲੀਆਂ ਸਰਕਾਰ ਬਚਾਉਂਦੀ ਆ ਫਿਰ ਦੱਸੋ ਰੋਲ ਕੀ ਦਾ ਹੋਇਆ ਸਮਝੋ ਇਸ ਗੱਲ ਨੂੰ ਤਾਂ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਯਾਰ ਤੂੰ ਗੱਲਾਂ ਬੜੀਆਂ ਕੀਤੀਆਂ ਸਾਨੂੰ ਸਮਝ ਨਹੀਂ ਲੱਗੀ ਸਮਝ ਬੰਦਿਆਂ ਨੂੰ ਲੱਗਦੀ ਆ ਤੁਹਾਨੂੰ ਥੋੜਾ ਲੱਗੂਗੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਆਮ ਲੋਕਾਂ ਦੀ ਜ਼ਿੰਦਗੀ ਜਾਨਵਰਾਂ ਚ ਗਿਣੀ ਹੋਈ ਏ ਇਹਨਾਂ ਨੇ ਇਹ ਰੌਲਾ ਸਿਰਫ ਵੋਟਾਂ ਵਾਸਤੇ ਤੇ ਇੱਕ ਮੁੱਦਾ ਬਣ ਗਿਆ ਤਾਂ ਪਾ ਰਹੇ ਆ ਨਹੀਂ ਤਾਂ ਇਹ ਬਹੁਤ दारू ਪੀ ਕੇ ਲੋਕ ਮਰਦੇ ਆ ਬਿਨਾਂ ਇਲਾਜ ਤੋਂ ਲੋਕ ਮਰਦੇ ਆ ਹਸਪੀਟਲਾਂ ਦੇ ਵਿੱਚ ਤਾਂ ਇਹਨਾਂ ਨੇ ਕਿੰਨੇ ਕ ਰੌਲੇ ਪਾਏ ਆ ਕਿੰਨਾ ਕ ਮੁੱਖ ਮੰਤਰੀ ਬਹਿਣ ਗਿਆ ਆਹ ਸੜਕ ਤੇ ਐਕਸੀਡੈਂਟ ਦੇ ਨਾਲ ਫਿਰੋਜ਼ਪੁਰ ਫਾਇਲ ਕਾਲੀ ਸੜਕਾ ਜਿਹੜੀ ਕਿੰਨੇ ਲੋਕ ਗੁਜ਼ਰ ਗਏ ਇਹ ਸ਼ਰਕ ਤੇ ਆ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਘੱਟੋ ਘੱਟ 100 ਬੰਦਾ ਗੁਜਰਿਆ ਕਿੰਨਾ ਕ ਮੰਤਰੀ ਜਾ ਕੇ ਕਿਸੇ ਦੇ ਘਰੇ ਬੈਠੇ ਕਿੰਨਾ ਕ ਐਮਐਲਏ ਗਏ ਇਹਨਾਂ ਦੇ ਕਹਿਣ ਦੀਆਂ ਗੱਲਾਂ ਬਾਈ ਜੀ ਇਹਨਾਂ ਨੂੰ ਥੋੜੀ ਪਰਵਾਹ ਨਹੀਂ ਹੈਗੀ ਬੱਚੋ ਛੋਟੀਆਂ ਛੋਟੀਆਂ ਬੋਤਲਾਂ ਦਾਰੂਆਂ ਨਾ ਜਿਹੜੀਆਂ ਖਾਸਾ ਆ ਗਈ ਜਾਂ ਸੌਫੀ ਆ ਗਈ ਤੁਹਾਡੇ ਵਾਸਤੇ ਹੀ ਆ ਆਪੇ ਬਹੁਤ ਮਹਿੰਗੀਆਂ ਪਿੰਦੇ ਤਾਂ ਬੱਚੋ ਇਹਨਾਂ ਤੋਂ ਵੱਸ ਸਕਦੇ ਬਾਕੀ ਤੁਸੀਂ ਕਿਹੜਾ ਕਿਸੇ ਦਾ ਕਹਿਣਾ ਮੰਨਣਾ ਤੁਸੀਂ ਰੱਬ ਦਾ ਨਹੀਂ ਮੰਨਿਆ ਸਾਡਾ ਕਿੱਥੇ ਮੰਨਣਾ ਇਸ ਤਾਂ ਬਹੁਤ ਇੱਕ ਅਸੀਂ ਕਿਹੜੇ ਬਾਗ ਦੀ ਮੂਲੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ